ਨੂੰ ਪੋਸਟਪੋਨ ਕਰਿਆ ਗਿਆ। ਫਿਰ ਉਸ ਤੋਂ ਬਾਅਦ ਆ ਲਗਾਤਾਰ ਜਿਹੜੀ 22 ਦੇ ਵਿੱਚ ਚੋਣਾਂ ਹੋਣੀਆਂ ਸੀ ਉਹਦੇ ਤੇ ਹੁਣ ਜਿਹੜਾ ਇਹਨਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋਣਾ, ਆਪਾਂ ਇਹ ਜੰਗ ਜਿਹੜੀ ਜਿੱਤਾਂਗੇ ਵੀ ਉਹਦੇ 'ਚ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣਾ, ਤਕਰੀਬਨ ਕਿੰਨੇ ਸਾਲਾਂ ਦਾ ਗੈਪ ਪੈ ਜਾਊਗਾ। ਜਿਹੜਾ ਸੈਨੇਟ ਤੇ ਸਿੰਡੀਕੇਟ ਨੇ ਡਿਸੀਜਨ ਲੈਣੇ ਸੀ, ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਸਿੱਧਾ ਤੇ ਸਿੱਧਾ ਕੇਂਦਰ ਸਰਕਾਰ ਆ। ਤੇ ਬਿਲਕੁਲ ਇੱਥੇ ਉਹ ਕਿਉਂ ਕਬਜ਼ਾ ਕਰਨਾ ਚਾਹੁੰਦੇ ਨੇ? ਕਿਉਂਕਿ ਹਰਿਆਣਾ, ਹਿਮਾਚਲ, Punjab ਇਹ ਇਕੱਠਾ ਰੀਜਨ ਆ। ਇੱਥੇ ਆਪਦੇ ਬੰਦਿਆਂ ਨੂੰ ਫਿੱਟ ਕਰਕੇ, ਉਹ ਆਪਦੇ ਤਰੀਕੇ ਦੇ ਪ੍ਰੋਫੈਸਰ ਨੂੰ ਫਿੱਟ ਕਰਕੇ, ਆਪਦੀ ਆਈਡੀਓਲੋਜੀ ਨੂੰ ਇੱਥੇ ਭੇਜ ਕੇ ਸਾਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਆ। ਤੇ ਜਿਹੜੀ ਲੜਾਈ ਕਿਸਾਨ ਜਥੇਬੰਦੀਆਂ ਨੇ, ਪੂਰੇ Punjab ਨੇ, ਪੂਰੇ ਹਿੰਦੁਸਤਾਨ ਨੇ, ਭਾਰਤ ਨੇ ਇਕੱਠੇ ਹੋ ਕੇ ਲੜੀ ਸੀ, ਉਹ ਚੀਜ਼ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਇਹ ਸਾਰੇ ਰੀਜ਼ਨ ਜਿੱਥੇ ਖੇਤੀਬਾੜੀ ਨਾਲ ਸੰਬੰਧਿਤ ਆ, ਜਿਹੜਾ ਇਹ ਖੂਨ ਆ ਇਹ ਹਮੇਸ਼ਾ ਇਕੱਠਾ ਹੁੰਦਾ ਤੇ ਇਹਨੂੰ ਕਿਵੇਂ ਤੋੜਿਆ ਜਾਵੇ। ਤਾਂ ਫਿਰ ਉਹਨਾਂ ਨੇ ਇਹ ਹਥਕੰਡਾ ਅਪਣਾਇਆ ਵੀ ਅਸੀਂ ਸੈਨੇਟ ਨੂੰ ਆਪਦੇ ਹੱਥਾਂ 'ਚ ਲਈਏ ਤੇ ਇੱਥੇ ਆਪਣੇ ਤਰੀਕੇ ਨਾਲ ਜਿਹੜਾ ਆਪਣੇ ਬੰਦਿਆਂ ਨੂੰ ਨੋਮੀਨੇਟ ਕਰੀਏ ਤੇ ਉਹ ਫਿਰ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਇਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲਣ ਤੇ ਇਹਨਾਂ ਦੇ ਦੱਸੇ ਹੋਏ ਜਿਹੜੇ ਫੈਸਲੇ ਹੋ ਸਕਣ। ਮੈਂ ਜਿੰਨੀਆਂ ਵੀ Punjab ਦੇ ਵਿੱਚ, ਕਿਉਂਕਿ ਮੈਂ ਇਸ ਮਿੱਟੀ ਤੇ ਇਸ ਧਰਤੀ ਤੇ ਜਦੋਂ ਪੈਰ ਰੱਖਦਾ ਤੇ ਉਦੋਂ ਫਿਰ ਮੈਂ ਆਪਦਾ ਅੱਜ ਦਾ ਜੋ ਗੋਲਡੀ ਆ ਉਹਨੂੰ ਮੈਂ ਭੁੱਲ ਕੇ ਆਉਣਾ, ਉਦੋਂ ਮੈਂ ਉਰੇ Punjab ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਕੇ ਆਉਣਾ। ਇਹ ਗਵਾਹ ਨੇ ਸਾਡੇ ਦਰਖਤ, ਇਹ ਗਵਾਹ ਨੇ ਜਿਹੜੀਆਂ ਗਲੈਰਨਾਂ ਲੱਗੀਆਂ ਹੋਈਆਂ ਨੇ, ਇਹ ਗਵਾਹ ਨੇ ਫੁੱਟਪਾਥ। 23 ਸਾਲ ਤਾਂ ਮੈਨੂੰ ਹੋ ਗਏ ਲੜਾਈ ਲੜਦੇ ਨੂੰ, ਪਰ ਨੌਜਵਾਨ ਸਾਥੀਓ, ਕਿਸਾਨ ਜਥੇਬੰਦੀਓ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਜਿਹੜੀ ਇਹ ਲੜਾਈ ਲੜਦੇ ਹੋ। ਕੰਮ ਤਾਂ ਇਹ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ। ਅਸੀਂ ਆਪਦੀ ਬੋਲੀ ਪਿੱਛੇ ਲੜ ਰਹੇ ਹਾਂ, ਅਸੀਂ ਆਪਦੀ ਯੂਨੀਵਰਸਿਟੀ ਪਿੱਛੇ ਲੜ ਰਹੇ ਹਾਂ। ਵੀਰ ਨੇ ਬਿਲਕੁਲ ਸਹੀ ਕਿਹਾ, ਲਗਾਤਾਰ 10-15 ਇੰਟਰਵਿਊ 'ਚ ਤਾਂ ਮੈਂ ਇਹ ਗੱਲ ਕਹਿ ਚੁੱਕਿਆ ਉਹ ਵੀ Punjab ਦੀ ਐਜੂਕੇਸ਼ਨ ਪਾਲਿਸੀ ਜਾ ਕਿੱਧਰ ਨੂੰ ਰਹੀ ਆ, ਕਿਉਂਕਿ 8ਵੀਂ ਤੱਕ ਅਸੀਂ ਵਿਦਿਆਰਥੀਆਂ ਨੂੰ ਫੇਲ ਹੀ ਨਹੀਂ ਕਰਦੇ। ਮੈਨੂੰ ਦੱਸੋ 8ਵੀਂ ਤੋਂ ਬਾਅਦ ਬੱਚਾ ਆਪਦੇ ਆਪ ਨੂੰ ਕਿਵੇਂ ਕਿਸ ਕੰਪੀਟੀਸ਼ਨ ਦੇ ਵਿੱਚ ਫਿੱਟ ਕਰੂਗਾ? ਇਹ ਜਾਣਬੁੱਝ ਕੇ, ਕਿਉਂਕਿ ਉਹ ਬੱਚੇ ਨੇ ਜਿਹੜੇ ਉਹ ਆਪਣੇ ਕਿਸਾਨਾਂ ਦੇ, ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੂੰ ਐਜੂਕੇਸ਼ਨ ਦੇਣੀ ਹੀ ਨਹੀਂ ਚਾਹੁੰਦੇ। ਜਦੋਂ 8ਵੀਂ ਤੱਕ ਕੋਈ ਬੱਚਾ ਫੇਲ ਹੀ ਨਹੀਂ ਹੋਊਗਾ ਤਾਂ ਉਹ ਕਿਵੇਂ ਆਪਦੇ ਕਰੀਅਰ ਬਾਰੇ ਸੋਚ ਸਕੂਗਾ?